Punjab ਰੋਡਵੇਜ਼ ਪਨਬੱਸ ਦੇ ਕੱਚੇ ਮੁਲਾਜ਼ਮ ਹੜਤਾਲ ਤੇ ਨੇ ਪਿਛਲੇ ਤਿੰਨ ਦਿਨ ਤੋਂ, ਔਰ ਇਹ ਹੜਤਾਲ ਲਗਾਤਾਰ ਅ, ਦਿਨ ਜਿਹੜੇ ਨੇ ਵੱਧਦੇ ਜਾ ਰਹੇ ਨੇ। ਲੋਕ ਕਾਫੀ ਪਰੇਸ਼ਾਨ ਹੋ ਰਹੇ ਹੋਣਗੇ ਔਰ ਇਹ ludhiana ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਪੂਰੇ Punjab ਦੇ ਵਿੱਚ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤੁਸੀਂ ਲਗਾਤਾਰ ਹੜਤਾਲ ਕਰ ਰਹੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ, ਸਰਕਾਰ ਦੇ ਨਾਲ ਦੁਬਾਰਾ ਕੋਈ ਮੀਟਿੰਗ ਹੋਈ?
ਦੇਖੋ, ਮੀਟਿੰਗਾਂ ਤਾਂ ਲਗਾਤਾਰ ਕਰਦੇ ਆ ਰਹੇ ਹਾਂ, ਪਰ ਉਹ ਮੀਟਿੰਗਾਂ ਜਿਹੜੀਆਂ ਨੇ ਬੇਸਿੱਟਾ ਨਿਕਲਦੀਆਂ ਨੇ। ਸਰਕਾਰ ਜਿੱਦ ਫੜੀ ਬੈਠੀ ਆ ਕਿ ਅਸੀਂ ਕਿਲੋਮੀਟਰ ਬੱਸਾਂ ਪਾਉਣੀਆਂ ਨੇ, ਜਦ ਕਿ ਅਧਿਕਾਰੀ ਖੁਦ ਮੰਨਦੇ ਨੇ ਕਿ ਕਿਲੋਮੀਟਰ ਬੱਸਾਂ ਜਿਹੜੀਆਂ ਨੇ ਉਹ ਮਹਿਕਮੇ ਦੇ ਲਈ ਘਾਟੇਮੰਦ ਸੌਦਾ ਨੇ, ਪਰ ਫਿਰ ਵੀ ਅਧਿਕਾਰੀ ਤੇ ਸਰਕਾਰ ਬਜਿੱਦ ਆ ਗਈ। ਅੱਜ ਚੌਦਾਂ ਤਰੀਕ ਤੋਂ ਚੱਲਦੀ ਪਈ ਹੜਤਾਲ ਜਿਹੜੀ ਆ ਤੀਜੇ ਦਿਨ 'ਚ ਪਹੁੰਚ ਗਈ ਆ। ਕੱਲ ਸ਼ਾਮ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਮੀਟਿੰਗ ਹੁੰਦੀ ਆ, ਸਾਰੇ ਇਕੱਲੇ ਇਕੱਲੇ ਤੱਥ ਵਿਚਾਰੇ ਜਾਂਦੇ ਨੇ, ਮੰਨਿਆ ਜਾਂਦਾ ਉਹਨਾਂ ਵੱਲੋਂ ਕਿ ਬਿਲਕੁਲ ਤੁਹਾਡੀਆਂ ਮੰਗਾਂ ਜਾਇਜ਼ ਨੇ, ਪਰ ਜਦੋਂ ਲਿਖਤੀ ਪੱਤਰ ਜਾਰੀ ਕਰਨ ਦੀ ਗੱਲ ਹੋ ਜਾਂਦੀ ਆ ਤਾਂ ਅੱਜ ਸੋਲਾਂ ਘੰਟੇ ਲੰਘ ਜਾਂਦੇ ਨੇ, ਹਜੇ ਤੱਕ ਕੋਈ ਲਿਖਤੀ ਪੱਤਰ ਜਾਰੀ ਨਹੀਂ ਕੀਤਾ ਜਾਂਦਾ। ਸੋ ਮਜਬੂਰਨ ਸਾਨੂੰ ਹੜਤਾਲ ਕਰਨੀ ਪੈ ਰਹੀ ਹੈ।
ਕਿੰਨੇ ਮੁਲਾਜ਼ਮ, ਕਿੰਨੀਆਂ ਬੱਸਾਂ ਅੱਜ ਬੰਦ ਆ?
ਦੇਖੋ, Punjab ਰੋਡਵੇਜ਼ ਦੇ ਅਠਾਰਾਂ ਤੇ ਨੌਂ ਡਿਪੂ PRTC ਦੇ ਮੁਕੰਮਲ ਤੌਰ ਤੇ ਚੱਕਾ ਜਾਮ ਕਰਕੇ ਤਕਰੀਬਨ ਸੱਤ ਹਜ਼ਾਰ ਕੱਚਾ ਕਾਮਾ ਜਿਹੜਾ ਉਹ ਹੜਤਾਲ ਤੇ ਚੱਲ ਰਿਹਾ।
ਜਿਹੜੇ ਸਰਕਾਰੀ ਲ- ਅ, ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਆਮ ਜਨਤਾ, ਤੁਹਾਨੂੰ ਲੱਗਦਾ ਨਹੀਂ ਉਹ ਪਰੇਸ਼ਾਨੀ ਹੋ ਰਹੀ ਹੋਏਗੀ ਉਹਨਾਂ ਨੂੰ?
ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਾਂ। ਸਾਡੇ ਪਰਿਵਾਰ, ਅਸੀਂ ਵੀ Punjab ਦੇ ਵਾਸੀ ਹਾਂ, Punjab ਦੇ ਨਾਗਰਿਕ ਹਾਂ, ਸਾਨੂੰ ਵੀ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਜੇ ਪਾਸੇ ਹੀ ਤਿੰਨ ਦਿਨ ਹੋ ਗਏ ਹੜਤਾਲ ਨੂੰ, ਟਰਾਂਸਪੋਰਟ ਮੰਤਰੀ ਵੱਲੋਂ ਇੱਕ ਵੀ ਬਿਆਨ ਕਿਸੇ ਵੀ ਚੈਨਲ ਤੇ ਲਗਾਇਆ ਨਹੀਂ ਗਿਆ। ਉਹਨਾਂ ਨੇ ਇੱਕ ਵੀ ਗੱਲ ਨਹੀਂ ਕਹੀ ਕਿ ਹਾਂ ਹੜਤਾਲ ਕਿਉਂ ਆ, ਨਾ ਹੀ ਹੜਤਾਲ ਖੁਲਾਉਣ ਦੀ ਕੋਈ ਕੋਸ਼ਿਸ਼ ਕੀਤੀ।
ਅੱਛਾ, ਅਣਮਿੱਥੇ ਸਮੇਂ ਦੇ ਲਈ ਹੈ?
ਬਿਲਕੁਲ ਜੀ, ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਚਿਰ ਅਣਮਿੱਥੇ ਸਮੇਂ ਦੀ ਹੜਤਾਲ।
ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨਾਲ ਕੋਈ ਮੀਟਿੰਗ ਰੱਖੀ ਹੈ?
ਮੀਟਿੰਗ ਦੇ ਕੱਲ ਸ਼ਾਮ ਨੂੰ ਵੀ ਹੋਈ ਆ ਜੀ। ਮੀਟਿੰਗਾਂ ਦਾ ਦੌਰ ਤਾਂ ਤਕਰੀਬਨ ਚੱਲ ਹੀ ਰਿਹਾ, ਪਰ ਜਿਹੜਾ ਮੰਗਾਂ ਦਾ ਉਹ ਹੱਲ ਨਹੀਂ ਕਰਿਆ ਕੱਢਿਆ ਜਾ ਰਿਹਾ, ਕੋਈ ਠੋਸ ਹੱਲ ਨਹੀਂ ਕੱਢਿਆ ਜਾ ਰਿਹਾ। ਜਦ ਤੱਕ ਕੋਈ ਲਿਖਤੀ ਪੱਤਰ ਨਹੀਂ ਜਾਰੀ ਕਰਦੀ ਸਰਕਾਰ, ਹੜਤਾਲ ਹੈਗੀ ਆ ਜਿਹੜੀ ਉਹ ਜਾਰੀ ਰਹੂਗੀ।
ਸੋ ਇਹ ਜਿਹੜੀਆਂ ਸਰਕਾਰੀ ਬੱਸਾਂ ਨੇ ludhiana ਦੇ ਬੱਸ ਸਟੈਂਡ ਹੀ ਖੜੀਆਂ ਨੇ ਔਰ Punjab ਦੇ ਹਰ ਜ਼ਿਲ੍ਹੇ ਦੇ ਵਿੱਚ ਇਹ ਤਸਵੀਰ ਨਜ਼ਰ ਆ ਰਹੀ ਹੈ। ਜਿੰਨੀਆਂ Punjab ਰੋਡਵੇਜ਼ ਪਨਬੱਸ ਤੇ PRTC ਜਿਹੜੇ ਮੁਲਾਜ਼ਮ ਨੇ ਕੰਟਰੈਕਟ ਤੇ ਕੱਚੇ, ਇਹ ਯੂਨੀਅਨ ਵੱਲੋਂ ਇਹ ਹੜਤਾਲ ਹੈ ਔਰ ਠੇਕੇਦਾਰੀ ਸਿਸਟਮ ਬੰਦ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰੋ, ਅਜਿਹੇ ਬੈਨਰਾਂ ਦੇ ਉੱਤੇ, ਤਖਤੀਆਂ ਦੇ ਉੱਤੇ ਲਿਖ ਕੇ ਇਹ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇਹ ਹੜਤਾਲ ਪਹਿਲੀ ਵਾਰੀ ਨਹੀਂ ਹੋਈ, ਇਹ ਹੜਤਾਲ ਪਹਿਲੇ ਵੀ ਲਗਾਤਾਰ Punjab ਦੇ ਵਿੱਚ ਵੇਖਣ ਨੂੰ ਮਿਲਦੀ ਹੈ ਸਰਕਾਰੀ ਬੱਸਾਂ ਦੀ। ਪਰ ਜਿਹੜੇ ਲੋਕ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ। ਉਹ ਪ੍ਰਾਈਵੇਟ ਬੱਸਾਂ ਦੇ ਵਿੱਚ ਸਫ਼ਰ ਕਰਨ ਨੂੰ ਮਜਬੂਰ ਹੋਣਗੇ, ਕਿਉਂਕਿ ਸਰਕਾਰੀ ਬੱਸਾਂ ਦੇ ਜਿਹੜੀ ਸਹੂਲਤ ਹੈ, ਚਾਹੇ ਔਰਤਾਂ ਦੀ ਗੱਲ ਕਰੀਏ ਉਹਨਾਂ ਨੂੰ ਤਾਂ ਫ੍ਰੀ ਹੈ, ਪਰ ਟਿਕਟਾਂ ਵੀ ਸਸਤੀਆਂ ਹੁੰਦੀਆਂ ਸਰਕਾਰ ਵੱਲੋਂ, ਪਰ ਪ੍ਰਾਈਵੇਟ ਬੱਸਾਂ ਦੀ ਟਿਕਟਾਂ ਮਹਿੰਗੀਆਂ ਖਰੀਦ ਕੇ ਸਫ਼ਰ ਕਰਨਾ ਪਏਗਾ Punjab ਦੀ ਜਨਤਾ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਅਣਮਿੱਥੇ ਸਮੇਂ ਦੇ ਲਈ ਹੜਤਾਲ ਹੈ ਔਰ ਜਦ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ ਤਦ ਤੱਕ ਇਹ ਹੜਤਾਲ ਜਾਰੀ ਰਹੇਗੀ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.